ਆ ਵੇਖੀ ਜੇ ਗੁਆਂਢੀਆਂ ਦੀ ਕਰਤੂਤ।
ਕੀ ਹੋਇਆ?
ਹੋਣਾ ਕੀ ਆ, ਜਿੰਨਾ ਕੂੜਾ ਵਾ ਨਾ ਸਾਰਾ ਸਾਡੇ ਬੂਹੇ ਦੇ ਨਾਲ ਲਾਇਆ ਵਾ।
ਪਤਾ ਨਹੀਂ ਇਹ ਕਿਉਂ ਨਹੀਂ ਹਟਦੀਆਂ ਛੇੜਖਾਨੀਆਂ ਕਰਨੋਂ।
ਤੈਨੂੰ ਕਿੱਦਾਂ ਪਤਾ ਵੀ ਉਹਨਾਂ ਨੇ ਲਾਇਆ ਕੂੜਾ? ਕਿੱਦਾਂ ਪਤਾ?
ਹੋਰ ਕਿਹਨੇ ਲਾਉਣਾ ਵਾ? ਉਹਨਾਂ ਦਾ ਹੀ ਤੇ ਘਰ ਆ ਸਾਡੇ ਲਾਗੇ, ਜੋ ਹੂੰ ਝਾਂਜ ਕੇ ਤੇ ਬੂਹੇ ਅੱਗੇ ਲਾ ਗਈਆਂ ਹੋਣੀਆਂ ਵਾ, ਟਲਦੀਆਂ ਤੇ ਹੈ ਨਹੀਂ ਇਹ।
ਮੈਂ ਉਹਨੂੰ ਡੈਣ ਨੂੰ ਚੰਗੀ ਤਰ੍ਹਾਂ ਜਾਣਦੀ ਆ। ਸਵੇਰੇ ਮੇਰੇ ਹੱਥੋਂ ਭੱਜ ਗਈ, ਮੈਂ ਛਿੱਲ ਦੇਣਾ ਸੀ ਇਹਨੂੰ, ਨਾ ਭੱਜਦੀ ਉਹਦੀ ਸੱਸ ਲੈ ਕੇ ਜਾਂਦੀ ਤੇ।
ਤੇ ਹੋਰ ਕੀ।
ਜਿੰਨਾ ਕੂੜਾ ਨਾ ਸਾਰਾ ਸਿਰ 'ਚ ਪਾ ਕੇ ਆਉਣਾ ਉਹਦੇ, ਜਾਂ ਮੈਂ ਉਹਦੇ ਵਿਹੜੇ 'ਚ ਖਿਲਾਰ ਕੇ ਆਉਣਾ।
ਚੱਲ ਭਾਬੀ, ਮੈਂ ਵੀ ਚੱਲਦੀ ਤੇਰੇ ਨਾਲ।
ਮੈਂ ਤੇ ਅੱਜ ਉਹਦੀ ਅੰਗਰੇਜ਼ੀ ਕਿੱਦਾਂ ਕੱਢ ਕੇ ਆਉਂਦੀ ਵੇਖੀ ਹਾਂ, ਕਿੱਦਾਂ ਉਹਨੂੰ ਸੂਤਰ ਕਰ।
ਨਹੀਂ ਬਹਿ ਜਾਓ ਤੁਸੀਂ, ਕਿੱਧਰ ਤੁਰ ਪਈਆਂ ਜੇ ਮੂੰਹ ਚੁੱਕ ਕੇ? ਐਵੇਂ ਲੜਨ ਕਿੱਡੀਆਂ ਚੇਰ ਰਹਿੰਦੀਆਂ ਏ।
ਤੁਹਾਨੂੰ ਬੜਾ ਪਤਾ ਵਾ, ਤੁਹਾਨੂੰ ਜਨਾਨੀਆਂ ਦੀਆਂ ਗੱਲਾਂ ਦਾ ਕੋਈ ਪਤਾ ਨਹੀਂ। ਬਹਿ ਜਾਓ ਤੁਸੀਂ ਚੁੱਪ ਕਰਕੇ। ਚੱਲ ਅਮਨ
ਤੈਨੂੰ ਕੀ ਪਤਾ ਸਵੇਰੇ ਕੀ ਕੁਛ ਨਹੀਂ ਹੋਇਆ ਇੱਥੇ।
ਤੁਹਾਨੂੰ ਸੁਣ ਨਹੀਂ ਰਿਹਾ ਮੈਂ ਤੁਹਾਨੂੰ ਕੀ ਕਹਿਣਾ?
ਚੱਲ ਚੱਲ
ਆ ਜਾ, ਆ ਜਾ ਅਮਨ, ਆ ਜਾ। ਚੱਲ ਲੌਕ ਲਾ ਦੇ, ਚੱਲ
ਹੋਰ।
ਭਾਬੀ, ਤੂੰ ਚੱਲ, ਮੈਂ ਨਾ ਆਹ ਖੋਲ ਕੇ ਤੇ ਬਾਹਰ ਦਾ ਮਾਰਾਂ, ਇਹਨੇ ਮਗਰੇ ਭੱਜ ਜਾਣਾ ਆਪਣੇ।
ਚੱਲ ਆ ਜਾ, ਆ ਜਾ।
ਚੱਲ ਚੱਲ ਤੂੰ।
ਅੱਜ ਤੇ ਇਹਨਾਂ ਨੂੰ ਮੈਂ ਸੂਤਰ ਕਰਕੇ ਰਹਿਣਾ।